ਅੱਜ ਬਹੁਤ ਸੇ ਪ੍ਰੋਗਰਾਮਾਂ ਚ ਆਈਆਂ ਡਿਫਰੈਂਟ ਜਿਹੜੇ ਮੈਂ ਸਟਾਲਸ ਦੇਖੀਆਂ ਲੱਗੀਆਂ ਹੋਈਆਂ ਜਿਹਦੇ ਅੰਦਰ ਕੀ ਸੈਲਫ ਹੈਲਪ ਗਰੁੱਪਸ ਵਾਲੇ ਨੇ ਡਿਫਰੈਂਟ ਡਿਫਰੈਂਟ ਪ੍ਰੋਡਕਟਸ ਆਪਣੇ ਲਗਾਏ ਹੋਏ ਨੇ ਔਰ ਇਹ ਜਿਹੜੀ ਸਾਡੀ ਆਪਣੀ ਭੈਣਾਂ ਨੇ ਤਿਆਰ ਕੀਤਾ ਹੋਇਆ ਟ੍ਰੇਨਿੰਗ ਵੀ ਮਿਲਦੀ ਆ ਉਹਨਾਂ ਨੂੰ ਤੇ ਮੈਂ ਦੇਖਿਆ ਕਿ ਜਿਹੜੇ ਗਰੁੱਪਸ ਨੇ ਜਿੱਥੇ ਕਿ 10th 10+2 ਦੇ ਸਟੂਡੈਂਟਸ ਵੀ ਜਾਂ ਗ੍ਰੈਜੂਏਸ਼ਨ ਸਟੂਡੈਂਟਸ ਵੀ ਆਪਣੀ ਜਿਹੜੀ ਰਜਿਸਟਰ ਕਰਦੇ ਨੇ ਅਗਰ ਉਹਨਾਂ ਨੂੰ ਕੋਈ ਮੌਕਾ ਅਸੀਂ ਦੇ ਸਕਦੇ ਆ ਅੱਗੇ ਜਾ ਕੇ ਨੌਕਰੀ ਕਰਨ ਦਾ ਔਰ ਇਹ ਜਿਹੜੇ ਸੈਲਫ ਹੈਲਪ ਗਰੁੱਪਸ ਨੇ ਜਾਂ ਟ੍ਰੇਨਿੰਗ ਹੈ ਇਹ ਇਸੇ ਕਰਕੇ ਲਾਇ ਰਹੇ ਕਿ ਨਾਲ ਕਿ ਹੈਲਪ ਲਾਈਨਸ ਵੀ ਲਗਾਈਆਂ ਹੋਈਆਂ ਨੇ ਕਿ ਅਗਰ ਮਹਿਲਾਵਾਂ ਨੂੰ ਕਿਸੇ ਚੀਜ਼ ਦੀ ਟ੍ਰੇਨਿੰਗ ਦੀ ਲੋੜ ਹੈ ਜਾਂ ਜੋ ਉਹਨਾਂ ਦੇ ਪ੍ਰੋਡਕਟ ਬਣਾਏ ਹੋਏ ਨੇ ਉਹਨਾਂ ਨੂੰ ਅਸੀਂ ਅੱਗੇ ਲਿਜਾ ਕੇ ਕਿਸ ਤਰੀਕੇ ਨਾਲ ਮਾਰਕੀਟ ਕਰਨਾ ਹੈ ਤਾਂ ਕਿ ਹਰ ਮਹਿਲਾ ਜਿਹੜੀ ਹੈ ਆਪਣੇ ਕੰਮ ਦੇ ਥਰੂ ਆਪਣੀ ਕਮਾਈ ਕਰ ਸਕੇ ਆਪਣੇ ਪੈਰਾਂ ਦੇ ਉੱਤੇ ਖੜੀ ਹੋ ਸਕੇ ਔਰ ਬਾਕੀ ਹੈਗਾ ਮਹਿਲਾ ਕਮਿਸ਼ਨ ਦੀ ਤਰਫੋਂ ਵੀ ਡੈਸਕ ਲੱਗਿਆ ਹੋਇਆ ਅਗਰ ਕਿਸੇ ਮਹਿਲਾ ਨੂੰ ਜ਼ਰੂਰਤ ਪੈਂਦੀ ਹੈ ਚਾਹੇ ਘਰੇਲੂ ਜ਼ੁਲਮ ਕੋਈ ਕਿਸੇ ਵੀ ਤਰ੍ਹਾਂ ਦੀ ਪੈਂਦੀ ਹੈ ਔਰ ਉਹਨਾਂ ਨੂੰ ਹੈ ਕਿ ਕਦੀ ਹੁੰਦਾ ਕੋਈ ਥੋੜਾ ਵਾਇਲੈਂਸ ਹੈ ਜਾਂ ਕਿਸੇ ਗਾਈਡੈਂਸ ਦੀ ਜ਼ਰੂਰਤ ਹੈ ਜਾਂ ਉਹਨਾਂ ਨੂੰ ਇਹ ਨਹੀਂ ਪਤਾ ਕਿ ਆਪਣੇ ਸਾਡੇ ਜਿਹੜੇ ਰਾਈਟਸ ਹੈ ਕਿ ਕਿੱਥੇ ਜਾਈਏ ਕਿੱਥੋਂ ਆਪਣੀ ਕਿਸੇ ਨੂੰ ਫਰਿਆਦ ਸੁਣਾਈਏ ਉਸੇ ਲਈ ਵੀ ਅਸੀਂ ਹੈਲਪ ਡੈਸਕ ਲਗਾਈ ਹੋਈ ਹੈ ਔਰ ਬੜੀ ਖੁਸ਼ੀ ਮਿਲੀ ਮੈਨੂੰ ਦੇਖ ਕੇ ਕਿ ਇੱਥੇ ਜਿੰਨੀਆਂ ਵੀ ਮੈਂ ਪੈਨਾਂ ਨੂੰ ਦੇਖਿਆ ਹਰ ਕੋਈ ਆਪਣੇ ਅੰਦਰ ਕੋਈ ਨਾ ਕੋਈ ਹੁਨਰ ਛੁਪਿਆ ਹੋਇਆ ਹੈ ਸਿਰਫ ਉਹਨਾਂ ਨੂੰ ਲੋੜ ਹੈ ਕਿ ਅਸੀਂ ਉਹਨਾਂ ਨੂੰ ਅੱਗੇ ਬੁਲਾਈਏ ਉਹਨਾਂ ਦਾ ਪ੍ਰੋਡਕਟ ਅੱਗੇ ਲਿਆਈਏ ਤੇ ਉਹਨਾਂ ਦੀ ਟ੍ਰੇਨਿੰਗ ਕਰਾਈਏ ਸ